ਸਤਿ ਸ਼੍ਰੀ ਅਕਾਲ ਦੋਸਤੋ, ਇਹ ਵੀਡੀਓ ਹੜ੍ਹਾਂ ਨਾਲ ਸੰਬੰਧਿਤ ਆ, ਰਾਹਤ ਕਾਰਜਾਂ ਲਈ ਰਾਸ਼ਨ ਭੇਜਣ ਸੰਬੰਧੀ। ਬੇਨਤੀ ਇਹ ਹੈ ਵੀ ਮਲੇਰਕੋਟਲੇ ਦੇ ਮੁਸਲਿਮ ਵੀਰਾਂ ਨੇ ਰਾਸ਼ਨ ਤੇ ਨਗਦੀ ਇਕੱਠੀ ਕਰੀ ਹੋਈ ਆ। ਉਹਨਾਂ ਨੇ ਮਤਲਬ ਕਿ ਸੁਣਿਆ ਵੀ ਹੋਇਆ, ਮੈਂ ਵੀ ਸੁਣਿਆ, ਸਾਰਿਆਂ ਨੇ ਸੁਣਿਆ ਹੋਇਆ ਵੀ ਬਹੁਤੀਆਂ ਜਗ੍ਹਾਵਾਂ ਤੇ ਤਾਂ ਨਜਾਇਜ਼ ਰਾਸ਼ਨ ਜਾ ਰਿਹਾ, ਉਹ ਚੀਜ਼ਾਂ ਜਾ ਰਹੀਆਂ ਨੇ ਜਿਨ੍ਹਾਂ ਦੀ ਲੋੜ ਨਹੀਂ। ਬਹੁਤੀਆਂ ਜਗ੍ਹਾਵਾਂ ਐਸੀਆਂ ਨੇ ਜਿੱਥੇ ਹਾਲੇ ਤੱਕ ਕੁਝ ਪਹੁੰਚਿਆ ਨਹੀਂ। ਵੀਰਾਂ ਦਾ ਮੈਨੂੰ ਫੋਨ ਆਇਆ ਸੀਗਾ, ਕਹਿੰਦੇ ਵੀ ਸਾਨੂੰ ਪਤਾ ਕਰਕੇ ਦੱਸੋ ਵੀ ਵਿਸ਼ੇਸ਼ ਕਿਹੜੀ ਜਗ੍ਹਾ ਜਿੱਥੇ ਰਾਸ਼ਨ ਦੀ ਜਾਂ ਕਿਹੜੀ ਚੀਜ਼ ਦੀ ਲੋੜ ਹੈਗੀ, ਅਸੀਂ ਕੀ ਭੇਜ ਸਕਦੇ ਹਾਂ, ਰੋਟੀ ਬਣਾ ਕੇ ਭੇਜੀਏ ਜਾਂ ਨਗਦੀ ਲੈ ਕੇ ਜਾਈਏ ਜਾਂ ਕੁਝ ਹੋਰ, ਜਿੱਦਾਂ ਦੀ ਵੀ ਕੋਈ ਲੋੜ ਹੈਗੀ ਸਾਨੂੰ ਉਹਦੀ ਜਾਣਕਾਰੀ ਚਾਹੀਦੀ ਆ, ਕਿੱਥੇ ਜ਼ਿਆਦਾ ਲੋੜ ਆ, ਕਿੱਥੇ ਨਹੀਂ ਪਹੁੰਚੀ। ਇਸ ਕਰਕੇ ਬੇਨਤੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਉਹਨਾਂ ਵੀਰਾਂ ਨੂੰ ਆਪਾਂ ਕੀ ਸੁਨੇਹਾ ਲਾਈਏ। ਕੱਲ੍ਹ ਸਵੇਰ, ਅੱਜ ਹੈਗੀ ਆ 1 ਅਗਸਤ, 2 ਅਗਸਤ ਨੂੰ ਸਵੇਰ ਨੂੰ ਉਹਨਾਂ ਨੇ ਰਾਸ਼ਨ ਜਿਹੜਾ ਇੱਥੋਂ ਭੇਜਣਾ ਗਾ। ਅੱਜ ਅੱਜ ਦੇ ਵਿੱਚ ਆਪਾਂ ਨੂੰ ਪਤਾ ਲੱਗ ਜੇ ਵੀ ਕਿੱਥੇ ਭੇਜਣਾ। ਹੱਥ ਜੋੜ ਕੇ ਬੇਨਤੀ ਆ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜਿਹਨੂੰ ਕੋਈ ਜਾਣਕਾਰੀ ਆ ਜ਼ਰੂਰ ਦੱਸ ਦਿਓ, ਤਾਂ ਜੋ ਆਪਾਂ ਉਹਨਾਂ ਨੂੰ ਦੱਸ ਸਕੀਏ ਭਾਈ ਇੱਥੇ ਜ਼ਿਆਦਾ ਲੋੜ ਆ, ਇੱਥੇ ਆਹ ਚੀਜ਼ ਭੇਜ ਦਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।